ਪਹਿਲੇ ਮੈਂ ਇਹ ਵੀ ਅਰਜ਼ ਕਰ ਦਿਆਂ, ਜਨਮ ਸਾਖੀ ਚ ਐਸਾ ਲਿਖਿਆ ਹੈ, ਬਾਬਾ ਫਰੀਦ ਨੇ ਤਰਕ ਕੀਤੀ ਸੀ ਗੁਰੂ ਨਾਨਕ ਤੇ, ਗੁਰੂ ਨਾਨਕ ਤੇ ਬਾਬੇ ਫਰੀਦ ਦੇ ਆਮਣੇ ਸਾਹਮਣੇ ਗੋਸ਼ਟੀ ਹੋਈ ਹੈ। ਫਰੀਦ ਦੀ ਗੱਦੀ ਤੇ ਸਨ ਸ਼ੇਖ ਬ੍ਰਹਮ, ਜਿਨ੍ਹਾਂ ਦੀ ਬਾਣੀ ਹੈ ਸ਼ੇਖ ਬ੍ਰਹਮ ਦੀ ਬਾਣੀ ਹੈ। ਇਹ ਫਰੀਦ ਦੀ ਗੱਦੀ ਤੇ ਬੈਠੇ ਸਨ। 11ਵੇਂ ਫਰੀਦ ਸਨ, 10 ਫਰੀਦ ਹੋ ਚੁੱਕੇ ਸਨ। ਪਹਿਲਾ ਫਰੀਦ ਹਜ਼ਰਤ ਅਲੀ ਦੇ ਖਾਨਦਾਨ ਨਾਲ ਤਾਲੁਕ ਰੱਖਦਾ ਸੀ, ਗਜ਼ਨੀ ਤੋਂ ਆਇਆ ਸੀ। ਇਤਿਹਾਸ ਸਾਰਾ ਮੌਜੂਦ ਹੈ। ਫਰੀਦ ਕਹਿੰਦਾ ਹੈ, ਮਹਾਰਾਜ ਤੁਸੀਂ ਕਹਿੰਦੇ ਹੋ ਇੱਕ ਬਚਨ, ਇੱਕ ਬੋਲ ਪ੍ਰਭੂ ਨਾਲ ਜੋੜ ਦਿੰਦਾ ਹੈ, ਇੱਕ ਬੋਲ ਮਨੁੱਖ ਨੂੰ ਸ਼ਾਂਤ ਕਰ ਦਿੰਦਾ ਹੈ, ਇੱਕ ਬੋਲ ਮਨੁੱਖ ਨੂੰ ਬਾਗ-ਬਾਗ ਕਰ ਦਿੰਦਾ ਹੈ। ਫਰੀਦ ਕਹਿੰਦੇ ਨੇ, ਮਨ ਨਹੀਂ ਮੰਨਦਾ, ਮਨ ਨਹੀਂ ਮੰਨਦਾ। ਤੇ ਸਤਿਗੁਰ ਐਸੇ ਮੌਕਿਆਂ ਤੇ ਕਲਾ ਵਰਤਾਂਦੇ ਸਨ। ਮਰਦਾਨੇ ਨੂੰ ਇਸ਼ਾਰਾ ਕਰ ਦਿੱਤਾ ਤੇ ਮਰਦਾਨੇ ਨੇ ਇੱਕ ਕੌੜਾ ਬੋਲ ਬੋਲ ਦਿੱਤਾ ਫਰੀਦ ਨੂੰ, ਤੇ ਫਰੀਦ ਦਾ ਹਿਰਦਾ ਤਪ ਗਿਆ ਤੇ ਕਹਿਣ ਲੱਗਾ, ਮਹਾਰਾਜ ਤੁਸੀਂ ਇਸ ਤਰ੍ਹਾਂ ਦਾ ਬੰਦਾ ਨਾਲ ਰੱਖਿਆ, ਇਹ ਰਬਾਬ ਵਜਾਉਂਦਾ, ਇਹ ਤੁਹਾਨੂੰ ਕੀਰਤਨ ਸੁਣਾਉਂਦਾ, ਐਸਾ ਬੋਲ ਇਸਨੇ ਬੋਲਿਆ, ਮੇਰਾ ਹਿਰਦਾ ਤਪਾ ਕੇ ਰੱਖ ਦਿੱਤਾ ਹੈ। ਸਤਿਗੁਰੂ ਕਹਿਣ ਲੱਗੇ, ਇੱਕ ਬੋਲ ਉਹਦੇ ਨਾਲ ਤੂੰ ਤਪ ਗਿਆ, ਤੇ ਜੇ ਇੱਕ ਬੋਲ ਤੈਨੂੰ ਤਪਾ ਸਕਦਾ ਹੈ ਤੇ ਤੂੰ ਕਿਉਂ ਇਨਕਾਰ ਕਰਦਾ? ਇੱਕ ਬੋਲ ਸ਼ਾਂਤ ਵੀ ਕਰ ਸਕਦਾ ਹੈ, ਇੱਕ ਬੋਲ ਠੰਡਾ ਵੀ ਕਰ ਸਕਦਾ ਹੈ। ਬੋਲ ਜ਼ਹਿਰ ਹੁੰਦੇ ਨੇ, ਬੋਲ ਅੰਮ੍ਰਿਤ ਹੁੰਦੇ ਨੇ, ਬੋਲ ਤੋੜ ਦਿੰਦੇ ਨੇ, ਬੋਲ ਜੋੜ ਦਿੰਦੇ ਨੇ। ਟੁੱਟ ਗਈ ਪ੍ਰੀਤ ਬੁਰ ਬੋਲ, ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਬੜੀ ਗਹਿਰੀ ਦੋਸਤੀ ਸੀ, ਇੱਕ ਬੋਲ ਨਾਲ ਟੁੱਟ ਗਈ। ਬੜੀ ਗਹਿਰੀ ਦੁਸ਼ਮਣੀ ਸੀ, ਇੱਕ ਬੋਲ ਨਾਲ ਮਿੱਤਰਤਾ ਦੇ ਵਿੱਚ ਬਦਲ ਗਈ। ਮਨੁੱਖੀ ਦੁਨੀਆ ਦੇ ਵਿੱਚ ਖੇਡ ਤੇ ਸਾਰੀ ਬੋਲਾਂ ਦੀ ਹੈ।